ਬਾਈ ਜੀ ਬੰਟੀ, ਆਓ ਫਿਰ ਮੋਨੂ ਨੂੰ ਆ ਜਾ। ਲੈ ਵੀ ਮੋਨੂ ਰੋਪੜ ਵਾਲਾ, ਜੱਸੀ ਕੁੱਤੀ, ਆਓ ਜੀ, ਮਾਨ ਸਨਮਾਨ ਲਈ ਚਲੋ। ਨਹੀਂ ਜੱਸੀ, ਆਈ ਚਲੋ ਯਾਰ, ਕੋਈ ਨਾ। ਸਨੀ ਬਾਈ, ਸਨੀ ਆ ਜਾਓ ਤੁਸੀਂ ਵੀ। ਜੱਸੀ ਦਾ ਹੋ ਗਿਆ ਹਾਂ। ਲੈ ਵੀ ਮੋਨੂ ਹੈ, ਬੰਟੀ ਹੈ, ਸਨੀ ਹੈ। ਲੈ ਵੀ ਜੋਰੇ ਹੋਰ ਵੀ ਦੱਸੀ ਚਲੋ। ਮਨੀ ਹਨੀ, ਹਾਂ ਮਨੀ ਹਨੀ ਆ ਜਾਓ ਦੋਨੇ ਜਣੇ। ਮਨੀ ਖੱਤਰੀ ਸਾਹਿਬ ਆਓ। ਹਾਂ ਹਨੀ ਆ ਜਾਓ ਫਿਰ, ਮਾਨ ਸਨਮਾਨ ਲਈ ਚੱਲੋ ਨਾਲ ਦੀ ਨਾਲ। ਲੈ ਵੀ ਜੋਰੇ ਹੋਰ ਦੱਸ ਕਿਹਨਾਂ ਦੇ। ਹੈਪੀ ਸ਼ਾਂਤਪੁਰੀਆ, ਮਨੋਜ ਕਮਲ ਆ ਜਾਓ ਬਈ, ਮਨੋਜ ਕਮਲ, ਜੱਸੀ, ਬਲਦੇਵ ਬਾਈ ਤੁਸੀਂ ਵੀ ਆ ਜਾਓ ਜੀ। ਸਾਰੇ ਆ ਜਾਓ ਜਿੰਨੇ ਵੀ ਨਾਲ। ਹਾਂ ਹਾਂ, ਜਿਹੜੇ ਵੀ ਯਾਰ ਦੋਸਤੋ ਮਿੱਤਰ ਮੰਡਲੀ ਪਹੁੰਚੀ ਹੈ, ਸਾਰੇ ਆ ਜਾਓ ਇੱਧਰ। ਫੂਲ ਵਾਲੇ ਜੱਗੀ ਹੋ ਗਿਆ, ਸਨੀ ਹੋ ਗਿਆ, ਬਲਜੀਤ ਹੋ ਗਿਆ, ਬੱਟੂ ਹੋ ਗਿਆ, ਐਮੀ ਹੋ ਗਿਆ, ਸਾਰਿਆਂ ਦਾ ਆਰ ਜਿਹੜਾ ਦਿਲੋਂ ਧੰਨਵਾਦ ਕਰਦੇ ਆ। ਉਧਰਲੇ ਪਾਸੇ ਫੂਲ ਵਾਲੇ ਸਨੀ ਦੇ ਨਾਲ ਜਿਹੜੇ ਫੂਲ ਦੀ ਟੀਮ ਪਹੁੰਚੀ ਹੋਈ ਹੈ, ਉਹ ਵੀ ਸਰਦਾਰ ਵੀਰ ਉਹ ਵੀ ਪਹੁੰਚੇ। ਮਾਨ ਸਨਮਾਨ ਜਿਹੜੇ ਭਰਾਵਾਂ ਦੇ ਬੋਲੇ ਜਾ ਰਹੇ ਆ, ਲਈ ਜਾਓ ਨਾਲ ਦੀ ਨਾਲ ਮਾਨ ਸਨਮਾਨ ਪ੍ਰਾਪਤ ਕਰਦੇ ਨੇ। ਬੇਨਤੀ ਹੈ। ਹਾਂਜੀ, ਹੋਰ ਬੋਲੋ। ਸੋਨੂ ਵੀਰ ਆ ਜਾਓ ਜੀ, ਸੋਨੂ ਮੈਣਾ ਵਾਲਾ ਆ ਜਾਓ ਵੀ ਸੋਨੂ। ਹਾਂ ਸੋਨੂ ਭਾਈ ਆ ਜਾ ਫਿਰ, ਮਾਨ ਸਨਮਾਨ ਕਰਨਾ ਹੈ। ਹਾਂ ਆਸ਼ੂ ਵੀ ਮਾਨ ਸਨਮਾਨ ਵੀਰ, ਆਸ਼ੂ ਭਾਈ ਮਾਨ ਸਨਮਾਨ। ਹਾਂ ਆਸ਼ੂ ਵੀਰ ਦਾ ਵੀ ਹੋ ਗਿਆ। ਹਾਂ ਜਿਹੜਾ ਜਿਹੜੇ ਭਰਾਵਾਂ ਦਾ ਕਰਦੇ ਹੋ ਬੇਨਤੀ ਹੈ। ਦੀਪ ਕੰਦੋਲਾ, ਦੀਪ ਭਾਈ ਆ ਜਾਓ ਜੀ। ਹਾਂ ਦੀਪ ਸਾਡਾ ਵੀਰ ਕੰਦੋਲੇ ਵਾਲਾ, ਇਹਦਾ ਵੀ ਬਹੁਤ ਬੜਾ ਧੰਨਵਾਦ ਹੈ। ਦੀਪ ਕੰਦੋਲਾ ਸਾਡਾ ਵੀਰ, ਸਾਰੇ ਦਾ ਮਾਣ ਸਨਮਾਨ ਅੱਜ ਇਸ ਲੀਗ ਦੇ ਉੱਤੇ ਕਿਤੇ ਕੀਤਾ ਜਾਵੇਗਾ। ਹਾਂ ਹਿੰਦੂ ਬਾਂਡੀ ਜੱਜੂ ਜੱਜੂ, ਹਾਂ ਲੈ ਵੀ ਸਾਰੇ ਜਣੇ ਆਜੋ। ਲੈ ਵੀ ਜਿੰਨੀ ਵੀ ਮਾਲਾ ਝੰਡਿਆਂ ਦੀ ਪ੍ਰਬੰਧਕ ਕਮੇਟੀ ਹੈ, ਸਾਰੇ ਆਜੋ। ਜਸ਼ਨ ਬਾਈ ਆਜੋ ਜੀ, ਆਇਆ ਜਸ਼ਨ। ਲੈ ਵੀ ਮਾਨ ਸਨਮਾਨ। ਹਾਂ ਕਾਲੇ ਬਾਈ ਆਜੋ ਤੁਸੀਂ ਵੀ। ਐਮੀ ਐਮੀ ਬਾਈ ਤੁਸੀਂ ਚਲੋ ਨਾਲ ਦੀ ਨਾਲ ਜਿਹੜੇ ਜਿਹੜੇ ਕਾਲੇ ਬਾਈ, ਸਨੀ ਹੋ ਗਿਆ ਮਾਨ ਸਨਮਾਨ। ਹਾਂ ਬਸ ਸਹੀ ਆ। ਜਿਹੜੇ ਜਿਹੜੇ ਦਾ ਨਾਂ ਲਈ ਜਾਂਦੇ ਮਾਨ ਸਨਮਾਨ ਹਾਂ ਪ੍ਰਾਪਤ ਕਰੀ ਚੱਲਿਓ, ਬੇਨਤੀ ਹੈ ਜੀ।
ਐਮੀ ਬਾਬਾ ਕੁੱਲੀਆਂ ਜੀ ਸਾਡੇ ਸੀਨੀਅਰ ਪਲੇਅਰ, ਉਹ ਵੀ ਸਨਮਾਨ ਹਾਸਲ ਕਰ ਲੈਣ।
ਬੱਟੂ ਬਾਈ ਆ ਜਾ। ਫਿਰੋਜ਼ਪੁਰ।
ਪੱਟੂ ਫਿਰੋਜ਼ਪੁਰ ਸੀਨੀਅਰ ਕ੍ਰਿਕਟ ਖਿਡਾਰੀ ਸਾਬਕਾ।
ਬਲਜੀਤ ਬਾਈ ਸੀਨੀਅਰ ਕ੍ਰਿਕਟ ਖਿਡਾਰੀ, ਉਹ ਵੀ ਭੇਜ ਦਿਓ ਤੁਹਾਡੇ ਪਿੱਛੇ। ਬਲਜੀਤ ਬਾਈ ਆ ਜਾਓ ਜੀ। ਹਾਂ ਬਲਜੀਤ ਬਾਈ ਫਿਰੋਜ਼ਪੁਰ ਤੋਂ, ਜੱਗੀ ਸਾਡਾ ਵੀਰ, ਉਹ ਵੀ ਬਾਬਾ ਮਾਨ ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰਦੀ ਹੈ, ਬੇਨਤੀ ਹੈ। ਹਾਂ ਮੈਂ ਵੀ ਜੱਗੀ ਬਹੁਤ ਫਿਰ ਬੋਲ। ਹਾਂ ਜਿਹੜੇ ਜਿਹੜੇ ਵੀਰਾਂ ਦਾ ਅਸੀਂ ਨਾਂ ਲੈ ਰਹੇ ਆ, ਮਾਨ ਸਨਮਾਨ ਜ਼ਰੂਰ ਪ੍ਰਾਪਤ ਕਰ ਲਿਓ, ਬੇਨਤੀ ਹੈ ਜੀ। ਮੈਂ ਵੀ ਹੋਰ ਦੱਸੋ ਜੀ ਕਿ ਰਿੰਕੂ ਬਾਈ ਕੋਈ ਮਾਨ ਸਨਮਾਨ ਤੇ ਕੋਈ ਰਹਿ ਨਾ ਜਾਵੇ, ਦੇਖ ਲਿਓ ਇੱਕ ਵਾਰੀ।
ਜੱਗੀ ਫੂਲ ਹੋ ਗਿਆ ਜੀ ਮਾਨ ਸਨਮਾਨ? ਹਾਂ, ਜੱਗੀ ਹੈਗਾ, ਕੋਈ ਨਹੀਂ। ਗਿੱਦੂ, ਗਿੱਦੂ ਹੋ ਗਿਆ। ਹਾਂ ਬਾਈ, ਗੱਡੀ ਬਾਈ ਰੋਕ ਲਿਓ ਮਾੜੀ ਜੀ। ਹਾਂ, ਸੁੱਖਾ ਕਮਾਲਪੁਰ ਮਾਨ ਸਨਮਾਨ ਵੀਰੇ ਕਰਨਾ ਸੀ, ਚਲੋ ਕੋਈ ਵੀ ਬਾਈ ਕਹਿੰਦੇ ਬਾਅਦ ਚ ਕਰਨਾ ਹੀ, ਕੋਈ ਚੱਕਰ ਨਹੀਂ, ਇੰਜੋਏ ਕਰ ਲਿਓ। ਹਾਂ, ਮਾਨ ਸਨਮਾਨ ਕਰ ਦਿਓ, ਤੁਹਾਡਾ ਵੀ ਕਰਾਂਗੇ। ਹਾਂ, ਸੁੱਖਾ ਕਮਾਲਪੁਰ ਜੇ ਬਾਤ ਸੁਣਦਾ ਵੀ, ਸੁੱਖਾ ਚਲੇ ਗਿਆ। ਹਾਂ, ਹੋਰ ਕਿਹੜਾ ਰਹਿ ਗਿਆ ਵੀ ਹਨੀ?
ਐਮੀ ਰਹਿ ਗਿਆ, ਪੁਰਾਣਾ ਖੁੰਡ ਸਾਡੀ ਖੇਡ ਕ੍ਰਿਕਟ ਦਾ।
ਹਾਂ, ਕਿਆ ਬਾਤ।
ਐਮੀ ਬਾਮਾ ਕੁਲੀਆਂ, ਪੱਟੂ ਪੁਰਾਣਾ ਖੁੰਡ।
ਲੈ ਵੀ ਕਿੰਨੇ ਕੁ ਪੁਰਾਣੇ ਪਲੇਅਰ ਵੀ ਮਿੰਟੂ ਦੱਸ ਦੇ ਫਿਰ। ਹਾਂ, ਕਿਉਂਕਿ ਇਹ ਨਵੇਂ ਮੁੰਡੇ ਨੇ। ਕਿਆ ਬਾਤ ਹੈ, ਐਮੀ ਬਾਮਾ ਕੋਲੇ ਬਲਜੀਤ ਬਾਈ, ਉਹਨਾਂ ਦਾ ਵੀ ਪੁਰਾਣੇ ਖੁੰਡਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਹਾਂ, ਜੋਧੇ ਦੇ ਫਾਦਰ ਸਾਹਿਬ ਵੀ, ਉਹ ਵੀ ਆ ਜਾਣ। ਉਹਨਾਂ ਦੇ ਫਾਦਰ ਸਾਹਿਬ ਜੋਧੇ ਦੇ ਤੇ ਉਹਨਾਂ ਦੇ ਮਾਸੜ ਜੀ ਵੀ ਆ ਜਾਵੇ, ਉਹਨਾਂ ਨੂੰ ਬੇਨਤੀ, ਆ ਜਾਓ ਜੀ। ਹਾਂ, ਜੋਧੇ ਦੇ ਫਾਦਰ ਸਾਹਿਬ ਆਏ ਹੋਏ, ਨਾਲ ਮਾਸੜ ਜੀ ਆਏ ਹੋਏ ਹੈ, ਉਹਨਾਂ ਨੂੰ ਵੀ ਬੇਨਤੀ ਹੈ। ਹਾਂ, ਬਲਜੀਤ ਬਾਈ ਦਾ 3100 ਰੁਪਏ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰੀ ਤਾੜੀ ਮਾਰ ਦਿਓ ਯਾਰ ਜ਼ੋਰ ਨਾਲ। ਇਹ ਬਲਜੀਤ ਬਾਈ ਆਪਣੇ ਸਮੇਂ ਦੇ ਵਿੱਚ ਬਹੁਤ ਦੁਨੀਆ ਨਚਾਈ ਹੈ। ਹਾਂ, ਜਦ ਫਿਰ ਟੂਰਨਾਮੈਂਟ ਹੁੰਦੇ ਸੀ ਨਾ, ਫਿਰ ਮਾਹਲਾ ਝੱਲੀਆਂ ਦੇ ਟੀਮ ਵੱਲੋਂ ਬਹੁਤ ਵਾਰੀ ਖੇਡਿਆ ਬਲਜੀਤ ਬਾਈ, ਵੱਡੇ ਸੀਨੀਅਰ ਹੈ ਔਰ ਖਿਡਾਰੀ ਹੈ। ਮੈਂ ਆਪਣੀ ਉਮਰ ਦੇ ਵਿੱਚ ਦੇਖਦਾ ਹੁੰਦਾ ਹੈ, ਇਹ ਵੱਡੇ ਵੱਡੇ ਔਰ ਪਲੇਅਰਾਂ ਨਾਲ ਵੀ ਖੇਡਿਆ। ਗੱਲ ਭਾਵੇਂ ਲੈਦਰ ਦੀ ਹੁੰਦੀ ਹੈ, ਗੱਲ ਭਾਵੇਂ ਫਿਰ ਕਾਸਕੋ ਕ੍ਰਿਕਟ ਦੀ ਹੁੰਦੀ ਹੈ। ਮਾਨ ਸਨਮਾਨ ਲੈ ਵੀ ਜੋਧੇ ਦੱਸੀਂ ਵੀ ਕਿਹਨਾਂ ਦਾ ਕਰਨਾ ਹੁਣ, ਨਾਲ ਦੀ ਨਾਲ ਬੁਲਾਈ ਚੱਲੋ। ਹਾਂ, ਗੋਲਾ ਬਈ, ਗੋਲੇ, ਗੋਲਾ, ਰਾਣਾ, ਲੱਖਾ, ਜੱਸ਼ੂ ਆ ਜਾ ਬਈ, ਜੱਜੂ। ਹਾਂ, ਮਨੋਜ ਬਾਈ ਤੂੰ ਵੀ ਆ ਜਾ ਬਈ, ਮਨੋਜ ਆ ਜਾ ਯਾਰ, ਮਨੋਜ। ਕਾਲੇ ਬਾਈ ਆ ਜਾ ਬਈ, ਕਾਲੇ ਬਾਈ, ਭੈਣੀ ਵਾਲਾ ਕਾਲਾ। ਹਾਂ, ਕਾਲੂ ਦਾ ਵੀ ਕਰ ਦਿਓ, ਕਾਲੂ ਦਾ, ਕਾਲੂ ਵੀ ਆ ਜਾਓ। ਪ੍ਰਮੋਦ, ਹਾਂ, ਪ੍ਰਮੋਦ ਬਾਈ ਆ ਜਾਓ ਜੀ। ਪ੍ਰਮੋਦ, ਚਲੋ ਜਿਹੜੇ ਜਿਹੜੇ ਵੀਰਾਂ ਦਾ ਨਾਂ ਲੈ ਰਹੇ ਜੀ, ਆਪਣਾ ਨਾਲ ਦੀ ਨਾਲ ਅੱਗੇ ਅੱਗੇ ਨੂੰ ਹੋਈ ਚਲੋ, ਬੇਨਤੀ ਹੈ। ਹਾਂ, ਲੈ ਵੀ ਹੋਰ ਦੱਸ ਰਿੰਕੂ, ਹੈਂ? ਜੌਨ, ਜੌਨ ਕਿੱਥੇ ਹੈ? ਜੌਨ ਕੌਣ ਵਾ ਜੌਨ? ਢੋਟੀ, ਕਾਲਾ ਵੀ ਆ ਜਾਵੇ, ਢੋਟੀ ਵੀ ਆ ਜਾਵੇ। ਹਾਂ, ਗਿੱਦੂ ਦਾ ਮਾਰਨਾ, ਕਿਆ ਬਾਤ ਹੈ। 911। ਮਾਹਲਾ ਵਾਲਾ ਨਾਟ, ਮਾਤਾ ਜਾਣਾ ਨਾਟ। ਲੈ ਵੀ ਮਾਹਲਾ ਵਾਲਾ 911 ਦਾ ਮਾਨ ਸਨਮਾਨ ਜਿਹੜਾ ਕਹਿੰਦੇ ਮੇਰੇ ਵੀਰੋ ਕੀਤਾ ਜਾਣਾ ਹੈ। ਲੈ ਵੀ ਮਾਹਲਾ ਵਾਲਿਆ ਦੋ ਕਦਮ ਚੱਲ ਕੇ ਅੱਗੇ ਨੂੰ ਫਿਰ। ਮੰਗਾ ਭੈਣੀ ਜੀ, ਤੁਸੀਂ ਵੀ ਆ ਜਾਓ। ਹਾਂ, ਮੰਗਾ ਬਾਈ ਸਾਡਾ ਬਹੁਤ ਵੱਡਾ ਸੀਨੀਅਰ ਖਿਡਾਰੀ ਹੈ। ਲੈ ਵੀ ਮਾਹਲਾ ਵਾਲਾ ਆ ਗਿਆ, ਫਿਰ ਹੁਣ ਨਿਊਜ਼ੀਲੈਂਡ ਵਾਲਾ ਆ ਗਿਆ ਓਏ। ਆਓ ਆ ਗਿਆ ਨਿਊਜ਼ੀਲੈਂਡ ਵਾਲਾ। ਹਾਂ, ਬਾਪੂ ਰਣ ਸਿੰਘ ਜੀ ਦਾ ਵੀ ਕਰੋ ਮਾਨ ਸਨਮਾਨ।
ਬਾਪੂ ਰਣ ਸਿੰਘ ਜੀ ਨੂੰ ਵੀ। ਹਾਂ, ਕੋਈ ਨਾ, ਉੱਥੇ ਹੀ ਪਈ ਹੈ, ਦੇ ਦਿਓ, ਹਾਂ ਦੇ ਦਿਓ, ਇੰਨੇ ਕੋਈ ਚੱਕਰ ਨਹੀਂ ਬਾਪੂ ਜੀ। ਹਾਂ, ਲੈ ਵੀ ਬਾਪੂ ਜੀ, ਇਹ ਬਹੁਤ ਵਧੀਆ ਇਨਸਾਨ ਆ ਸਾਡੇ ਲਵਲੀ ਵੀਰ, ਜਿਨ੍ਹਾਂ ਨੇ ਬਾਪੂ ਜੀ ਦੇ ਇੱਕ 1100 ਦੀ ਨਗਦ ਰਾਸ਼ੀ ਦਾ ਨਾਲ ਮਾਨ ਸਨਮਾਨ ਜਿਹੜਾ ਕੀਤਾ ਗਿਆ ਬਾਪੂ ਰਣ ਸਿੰਘ ਜੀ ਦਾ। ਬਾਈ ਕੋਈ ਰਹਿ ਨਾ ਗਿਆ ਹੋਵੇ, ਲੈ ਵੀ ਹਨੀ ਦੇਖ ਲਓ ਇੱਕ ਵਾਰੀ। ਹਾਂ ਤਨੂ ਬਾਈ ਤੂੰ ਵੀ ਚੱਲ। ਲੈ ਵੀ ਹਨੀ ਦੇਖ ਇੱਧਰ ਪਿੱਛੇ ਮੁੜ ਕੇ ਦੇਖ ਵੀ ਕੋਈ ਰਹਿ ਨਾ ਗਿਆ ਹੋਵੇ, ਕੋਈ ਫੂਲ ਵਾਲਾ, ਜਿੰਨੇ ਵੀ ਰੋਪੜ ਦੇ ਖੜੇ ਨੇ, ਸੀਨੀਅਰ ਹੋਰ ਵੀ ਖਿਡਾਰੀ ਆ। ਜਸ਼ਨ ਚੌਂਤਾ, ਲੈ ਵੀ ਜਸ਼ਨ ਕਿੱਥੇ ਬਈ ਚੌਂਤਾ ਭੈਣੀ ਵਾਲਾ? ਬੜੀ ਝੱਲੀਆਂ ਵਾਲੇ ਗਿੰਨੀ ਵੀਰ ਹੁਣੀ ਕਿੱਥੇ ਗਏ ਜੀ? ਬੜੀ ਝੱਲੀਆਂ ਵਾਲੇ ਗਿੰਨੀ ਵੀਰ ਹੁਣੀ ਜੇ ਆਵਾਜ਼ ਸੁਣਦੇ ਹੋ ਵੀ ਮਾਨ ਸਨਮਾਨ ਪ੍ਰਾਪਤ ਕਰਦੇ ਹੋ ਜੀ। ਅਮਨ ਪੰਜਾਬ ਪੁਲਿਸ। ਜੌਨ ਕਿੱਥੇ ਜੀ ਜੌਨ? ਕਿਹਨੂੰ? ਜੱਸੂ ਬਾਈ ਆ ਜਾ। ਜੌਨ ਜੱਸੂ ਆਓ ਯਾਰ ਮਾੜਾ ਜਲਦੀ ਵੀਰੇ। ਰਮਨ ਆ ਜਾਓ ਬਾਈ। ਜੌਨ ਜੱਸੂ ਰਮਨ ਆ ਜਾਓ, ਆ ਜਾਓ, ਆ ਜਾਓ ਵੀਰੇ, ਮਾਨ ਸਨਮਾਨ। ਹਾਂ ਆ ਜਾਓ, ਆ ਜਾਓ। ਵਧੀਆ ਲੀਗ ਆ, ਅਗਲੇ ਸਾਲ ਇਹ ਤੋਂ ਵੀ ਤਗੜੀ ਲੀਗ ਹੋਣੀ ਹੈ। ਕੌਣ ਕੌਣ? ਦਵਿੰਦਰ ਸੋਤਾ ਸੁਰਤਾਪੁਰ ਦੇ ਨਾਲ ਦੀਪਾ ਬਾਈ ਸੁਰਤਾਪੁਰ, ਦਵਿੰਦਰ ਸੁਰਤਾਪੁਰ, ਦੀਪਾ ਸੁਰਤਾਪੁਰ, ਆਓ ਜੀ ਵੀਰੇ। ਪੰਡਤ ਜੱਸੂ ਮਨਸੂਹਾ ਢੋਲੀ ਸਾਡਾ ਵੀਰ, ਲੈ ਵੀ ਮੋਹਿਤ ਤੂੰ ਵੀ ਆ ਜਾ। ਹਾਂ ਜੱਸੂ ਬਾਈ ਆ ਜਾ, ਕਿੱਥੇ ਹੈ ਢੋਲੀ? ਹਾਂ ਜੱਸੂ ਬਾਈ ਮਾਨ ਸਨਮਾਨ ਪ੍ਰਾਪਤ ਕਰ ਰਹੇ ਜ਼ਰੂਰ। ਪਾਲੇ ਬਾਈ ਦਾ ਵੀ ਮਾਨ ਸਨਮਾਨ ਕਰ ਦਿਓ ਜੀ। ਹਾਂ ਆ ਬਾਬਾ ਜੀ ਦੀ ਫੋਟੋ ਸਿੱਧੀ ਕਰ ਦਿਓ ਜੀ। ਹਾਂ ਮਾਨ ਸਨਮਾਨ ਕਰ ਦਿਓ ਬਾਈ, ਰਹਿ ਨਾ ਜਾਵੇ ਕੋਈ। ਲੈ ਵੀ ਹਨੀ ਦੇਖ ਲੈ, ਹੁਣ ਮੈਂ ਫੇਰ ਬਾਰ-ਬਾਰ ਕਹੀ ਜਾਂਦਾ, ਕੋਈ ਨਾਰਾਜ਼ ਨਾ ਹੋ ਜਾਵੇ ਵੀ ਸਾਡਾ ਨਹੀਂ ਮਾਨ ਸਨਮਾਨ। ਹਾਂ ਬਾਈ ਸਾਰੇ ਜਿੰਨੀ ਵੀ ਸੰਗਤ ਖੜੀ ਆ, ਹੱਥ ਬੰਨ੍ਹ ਕੇ ਬੇਨਤੀ ਵੀ ਕੋਲ ਨੂੰ ਆ ਜਿਓ ਵੀ ਸਾਨੂੰ ਪਤਾ ਲੱਗਦਾ ਰਹਿਣਾ ਚਾਹੀਦਾ ਵੀ ਲੈ ਵੀ ਲਵੀ ਬਾਈ। ਹਾਂ ਵੀ ਮਾਨ ਸਨਮਾਨ ਹੋ ਗਿਆ ਸਾਰਿਆਂ ਦਾ। ਹਾਂ ਗਲਤੀ ਮਲਤੀ ਮਾਫ ਕਰਿਓ ਜੇ ਕਿਸੇ ਦੀ ਆਨ ਕਿਸੇ ਦੀ ਸ਼ਾਨ ਉੱਚਾ ਲਫ਼ਜ਼ ਬੋਲੇ ਹੁਣ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਸ਼ਿੰਦਾ ਗਿੰਦੇ ਬਾਬੇ ਦਾ, ਸ਼ਿੰਦੇ ਬਾਬੇ ਦਾ। ਹਾਂ ਲੈ ਵੀ ਸ਼ਿੰਦਾ ਬਾਬਾ ਜੀ ਮਾਨ ਸਨਮਾਨ। ਹਾਂ ਬਾਬਾ ਜੀ ਨੂੰ ਭੇਜ ਦਿਓ ਕੋਲ ਨੂੰ। ਲੈ ਵੀ ਭੇਜੋ ਯਾਰ, ਵੀਰ ਹੁਣੀ ਆਏ ਸੀ ਉਰੇ ਕਾਲੇ ਬਾਈ। ਹਨੀ ਆ ਭੇਜੋ ਵੀਰ ਉਹਨਾਂ ਨੂੰ ਉੱਪਰ। ਹਾਂ ਹਾਂਜੀ ਹਾਂਜੀ। ਹਲੇ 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 ਹਲੇ। ਪਵਨ ਘਨੌਲੀ ਸਾਡਾ ਵੀਰ ਕਿੱਥੇ ਵੀ ਆ ਸੁਣਦਾ ਵੀ ਅੱਜ ਵੀ। ਪਵਨ ਘਨੌਲੀ ਸਾਡਾ ਵੀਰ। ਪਵਨ ਮਲਹੋਤਰਾ ਜੀ ਆਓ ਜੀ।
ਆ ਮੋਹਿਤ ਦਾ ਕਰ ਦੋ, ਆ ਮੁੰਡਾ ਲਾਈਵ ਹੈ, ਇਹਦਾ ਵੀ ਕਰੋ ਕੈਮਰੇ ਵਾਲੇ ਦਾ। ਕੈਮਰੇ ਵਾਲੇ ਚੱਲ ਵੀ ਮਿੰਟੂ ਬਾਈ, ਆ ਜਾ ਫਿਰ। ਹਾਂ, ਲੈ ਵੀ ਖਿੱਚ ਦੇ ਫੋਟੋ।
ਅਨੀਸ਼ ਭਾਜੀ, ਰੋਪੜ ਤੋਂ ਅਨੀਸ਼। ਸੱਤਿਆ ਭਾਜੀ, ਵਾਰਡ ਨੰਬਰ 12 ਰੋਪੜ। ਠੀਕ ਹੈ ਜੀ, ਧੰਨਵਾਦ। ਸੱਤਾ ਮਨਸੂਆ, ਸੱਤਾ ਮਨਸੂਰ ਵੀਰ, ਪਾਲੀ, ਆਜੋ ਦੋਨੋਂ ਵੀਰ ਜਲਦੀ ਮਾੜਾ ਹਿੰਮਤ ਨਾਲ।
ਲੋ, ਅਗਲਾ ਸਨਮਾਨ ਜਿਹੜਾ ਵੀਰ ਸਾਡਾ ਮੋਹਿਤ ਮੋਰਿੰਡਾ, ਇੱਕ ਤਾੜੀ ਮਾਰ ਦੋ ਆ ਭਰਾ ਦੇ ਨਾਂ ਤੇ ਵੀ ਬਾਈ, ਜਿਨ੍ਹਾਂ ਨੂੰ ਬੋਲ ਵਧੀਆ ਲੱਗਿਆ ਵੀਰ ਦੇ। ਔਰ ਜੱਸੀ ਸਾਡਾ ਵੀਰ ਘਨੌਲੀ ਵਾਲਾ ਮਾਣ ਸਨਮਾਨ ਪ੍ਰਾਪਤ ਕਰਦਾ ਹੋਇਆ। ਹੋਰ ਵੀ ਵੀਰੇ ਕੋਈ ਸੀਨੀਅਰ ਪਲੇਅਰ ਜਿਹੜਾ ਇਸ ਇਲਾਕੇ ਦਾ ਰਹਿ ਗਿਆ ਹੋਵੇ ਤੇ ਰਿੰਕੂ ਬਾਈ ਜਰੂਰ ਦੱਸ ਦਿਓ, ਆਪਾਂ ਕਰ ਦਈਏ ਮਾਣ ਤਾਣ। ਢੋਲੀ ਬਾਈ ਦਾ ਕਰਤਾ, ਜੇ ਕੋਈ ਹੋਰ ਰਹਿੰਦਾ ਵੀਰੇ ਉਹ ਵੀ ਮਾਣ ਸਨਮਾਨ ਦੱਸ ਦਈਏ, ਫਿਰ ਬੁਲਾਈਏ ਆਪਾਂ ਟੀਮ ਵਾਲੇ ਪਲੇਅਰ ਇਨਾਮਾਂ ਦੇ ਲਈ।
ਬਾਈ ਜੀ, ਕਾਲਾ ਭੈਣੀ ਵਾਲਾ ਕਿੱਥੇ ਹੈ ਜੀ? ਕਾਲਾ ਵੀਰ ਸਾਡਾ ਭੈਣੀ ਵਾਲਾ। ਹਾਂ, ਲੈ ਵੀ ਕਾਲੇ ਬਾਈ। ਹਾਂ ਬਾਈ, ਕੋਈ ਰਹਿ ਨਾ ਗਿਆ ਹੋਵੇ ਹਨੀ, ਇੱਕ ਵਾਰੀ ਦੇਖ ਲਓ ਵੀ ਸਾਰੇ।
ਟੈਂਟ ਵਾਲਾ ਵੀਰ, ਸਾਊਂਡ ਵਾਲਾ।
ਹਾਂ, ਕਰ ਦੋ ਜੀ, ਕਰ ਦੋ।
ਸਾਊਂਡ ਵਾਲਾ ਵੀਰ, ਟੈਂਟ ਵਾਲਾ ਵੀ ਵੀਰ ਸਾਡੇ ਸਨਮਾਨ ਹਾਸਲ ਕਰਨ ਜੀ।
ਸੋਨੂ ਪ੍ਰੀਤ ਸਾਊਂਡ ਆ ਜਾਓ ਜੀ, ਕਿੱਥੇ ਹੈ ਜੀ?
ਮਾਣ ਸਨਮਾਨ ਵੀਰੇ ਪ੍ਰਾਪਤ ਕਰੋ। ਟੈਂਟ ਵਾਲੇ ਵੀਰ, ਉਹ ਵੀ ਮਾਣ ਸਨਮਾਨ ਪ੍ਰਾਪਤ ਕਰਨ।
ਹਾਂ, ਡੀਸੀ ਮਾਲਾ, ਉਹ ਵੀ ਆ ਜਾਓ ਜੀ, ਡੀਸੀ ਮਾਲਾ। ਹਾਂ, ਕੱਲੂ ਹਲਵਾਈ, ਡੀਸੀ ਮਾਲਾ। ਕਾਲਾ ਵੀਰ ਕਿੱਥੇ ਜੀ? ਕਾਲਾ ਸਾਡਾ ਵੀਰ। ਕਾਲੇ ਆ ਜਾ, ਲੈ ਵੀ। ਹਾਂ, ਲੈ ਵੀ ਕਾਲਾ ਵੀ ਆ ਗਿਆ। ਕਾਲੇ ਚੱਲ ਵੀ ਸਟੇਜ ਤੇ। ਹਾਂ, ਮਾਨ ਸਨਮਾਨ ਸਾਰਿਆਂ ਦਾ ਹੋਊਗਾ। ਹਾਂ, ਬਹੁਤ ਵੱਡਾ ਧੰਨਵਾਦ ਹੈ। ਮਨਜਿੰਦਰ ਸਿੰਘ ਮੋਨੀ, ਉਹ ਵੀ ਆ ਜਾਵੇ ਜੀ। ਰੇਲਵੇ ਪੁਲਿਸ, ਮਨਜਿੰਦਰ ਸਿੰਘ ਮੋਨੀ ਸਾਡਾ ਵੀਰ। ਹਾਂ, ਮਾਨ ਸਨਮਾਨ ਮੈਂ ਵੀ ਮੋਨੀ ਬਾਈ ਕਰਦੇ ਤੁਸੀਂ ਵੀ। ਹਾਂ, ਚੱਲ ਵੀ ਪੁੱਤਰਾ ਤੂੰ ਵੀ। ਕਾਕਾ ਬਾਈ ਅੱਜ ਜੀ। ਹਾਂ, ਬੈਲੀ ਬਲਰਾਜ, ਚਲੋ ਜੀ ਬੈਲੀ। ਲੈ ਵੀ ਬਾਈ, ਕੋਈ ਰਹਿ ਨਾ ਗਿਆ ਹੋਵੇ ਜਿਹਦਾ ਨਾਮ ਮਾਨ ਸਨਮਾਨ ਕੀਤਾ ਹੋਵੇ। ਮੰਗੇ ਬਾਈ, ਇੱਕ ਵਾਰੀ ਧਿਆਨ ਰੱਖ ਲਿਓ। ਗੁਰਚਰਨ ਬਾਈ ਦਾ ਵੀ ਕਰ ਦੋ, ਕਰ ਦੋ।
ਇੱਕ ਮਿੰਟ, ਵਾਂਟੀ ਫੂਲ ਪ੍ਰਧਾਨ ਸਾਡਾ ਵੀਰ ਰਾਜੂ ਜੋਨੀ ਇੱਕ ਜੋਰਾ, ਆ ਜਾਓ ਬਾਈ ਤੁਸੀਂ ਵੀ ਵੀਰੇ। ਹਾਂਜੀ, ਕੱਲੂ ਹਲਵਾਈ ਕਿੱਥੇ ਆ ਜੀ? ਅੱਜ ਕਹਿੰਦੀ ਵੀ ਕੱਲੂ ਨੇ ਸਿਰਾ ਕਰਾ ਦਿੱਤਾ ਮੇਰੇ ਵੀਰ ਆਪਣੇ। ਕੱਲੂ ਹਲਵਾਈ ਬੌਣੀ ਚੰਦ ਪੰਚ ਸਾਹਿਬ, ਹਾਂ ਪੰਚ ਸਾਹਿਬ ਆ ਜਾਓ ਜੀ। ਹਾਂ ਕੱਲੂ ਬਾਈ ਪੰਚ ਸਾਹਿਬ ਆ, ਹਾਂ ਲਵਲੀ ਬਾਈ ਨੇ ਜਿਹਨੇ ਦੱਸਿਆ ਰਿਸਪੈਕਟ ਬਾਕੀ ਬਹੁਤ ਜ਼ਰੂਰੀ ਹੈ। ਪੰਚ ਸਾਹਿਬ ਆ ਸਾਡੇ ਪਿੰਡ ਦੇ। ਹਾਂ ਪੰਚ ਸਾਹਿਬ ਆ ਗਏ, ਹੁਣ ਉਹਨਾਂ ਦੇ ਬਾਅਦ ਦੱਸੋ ਕਿਹਨਾਂ ਦਾ ਕਰਨਾ। ਬੌਣੀ ਬਾਈ, ਹਨੀ ਬੌਣੀ, ਕਾਲੂ, ਰਮਾ, ਸਾਹਿਬਜੋਤ, ਚਲੋ ਜੀ ਆਜੋ ਜੀ, ਜਿਨ੍ਹਾਂ ਦੇ ਨਾਮ ਦਿੱਤੇ ਆ ਆਓ ਜੀ। ਨਾਟਕ ਦਾ ਆਜੋ ਜੀ, ਤੁਸੀਂ ਵੀ ਆਜੋ ਮਹਾਰਾਜ। ਗਾਣਾ 6 ਤਰੀਕ ਨੂੰ ਸੁਣਨਾ ਸੀ। ਮਾੜੇ ਦੋ ਬੋਲ ਸਾਂਝੇ ਕਰ ਦੋਗੇ? ਦੋ ਬੋਲ ਸਾਂਝੇ ਕਰ ਦੋ ਮਾੜੇ ਬਾਅਦ ਚੋਂ। ਹਾਂ ਕੀ ਬਾਤ ਹੈ। ਪੰਜ ਮਾਲਾ, ਹਾਂ ਢੋਲ ਦੇ ਡਗੇ ਨਾਲ। ਕੰਨੂ ਬਾਈ ਆ ਜਾ, ਕੰਨੂ ਲੈ ਵੀ ਕੰਨੂ ਆ ਜਾ ਵੀ ਮਿੱਤਰਾ। ਹਾਂ ਜੱਗੇ, ਹਾਂ ਆ ਜਾ ਵੀ ਆ ਜਾ। ਜਿਹੜੇ ਰਹਿ ਗਏ ਆ ਉਹ ਵੀ ਦੱਸ ਦੋ। ਲੈ ਵੀ ਹਨੀ ਦੇਖੀ ਚੱਲ। ਹਾਂ ਲੈ ਵੀ ਦੇਖ ਲਓ, ਹੁਣ ਟੀਮਾਂ ਨੂੰ ਸੱਦ ਲਈ ਆਪਾਂ, ਕਿਉਂਕਿ ਸਮਾਂ ਜਿਹੜਾ ਹੁੰਦਾ ਜਾ ਰਿਹਾ। ਸੈਕਿੰਡ ਪ੍ਰਾਈਜ਼ ਵਾਲੀ ਟੀਮ ਬੁਲਾ ਲਈ ਹੁਣ ਆਪਾਂ। ਕੁਲਵਿੰਦਰ ਬਾਈ, ਮੰਗੇ ਬਾਈ, ਕੁਲਵਿੰਦਰ ਬਾਈ ਦਾ ਕਰਦੇ ਜੀ ਮਾਨ ਸਨਮਾਨ। ਕੁਲਵਿੰਦਰ ਬਾਈ ਆ ਸ਼ਹਿਬਜੋਤ ਦਾ ਕਰੋ ਜੀ ਮੁੰਡੇ ਦਾ ਮਾਨ ਸਨਮਾਨ। ਹਾਂ ਵਾਹ ਜੀ ਵਾਹ, ਘੋੜੀਆਂ ਕਹਿੰਦੇ ਮੁੰਡਾ ਵੀ ਘੋੜੀ ਨੁੱਕਰੀ ਤੇ ਮੁੱਛ ਦੋਵੇਂ ਸ਼ੌਂਕ ਨੇ, ਦੋਨੇ ਜਣੇ ਸਾਹ ਪੂਰੀ ਮੰਗਦੇ। ਕਿਆ ਬਾਤ ਹੈ। ਕਦੇ ਆਓ ਗੱਲਾਂ ਗੀਤਾਂ ਦੇ ਵਿੱਚ ਹੋਈਆਂ ਆਰ ਮੈਚ ਵਧੀਆ ਖੇਡੇ ਗਏ ਅੱਜ ਮੇਰੇ ਵੀਰੋ। ਲੈ ਵੀ ਹੁਣ ਸਹੀ ਹੈ, ਮਾਨ ਸਨਮਾਨ ਹੋ ਗਏ ਸਾਰਿਆਂ ਦੇ ਸੁੱਖ ਨਾਲ। ਬੁਲਾ ਲਈਏ ਟੀਮਾਂ। ਚੰਨੀ ਜੋਤਾ, ਚੰਨੀ ਬਾਈ ਆ ਜਾ, ਚੰਨੀ ਜੋਤਾ, ਚੰਨੀ ਬਾਈ ਆ ਜਾਓ ਯਾਰ ਵੀਰੇ। ਹਾਂ ਆ ਜਾਓ ਆ ਜਾਓ। ਬਹੁਤ ਸਾਰਿਆਂ ਦੇ ਮਾਨ ਸਨਮਾਨ ਕੀਤੇ ਗਏ ਹੈ। ਹਾਂ ਵੱਡਾ ਵੀਰ ਸਾਡਾ ਮੰਗਾ ਭੈਣੀ, ਵੱਡੇ ਸੀਨੀਅਰ ਖਿਡਾਰੀ ਹੈ। ਗੁੱਲੂ ਬਾਬਾ ਜੀ ਆ ਜਾਓ ਤੁਸੀਂ ਵੀ। ਗੁੱਲੂ ਬਾਬਾ, ਗੁੱਲੂ ਬਾਬਾ ਆ ਜਾਓ। ਨੇਤਰ ਬਾਈ ਜੀ ਮਾਨ ਸਨਮਾਨ ਤੁਹਾਡਾ ਵੀ ਕਰਨਾ, ਨੇਤਰ ਬਾਈ ਵੀ ਕਰਦੀ। ਹਾਂਜੀ ਹਾਂ, ਨੇਤਰ ਬਾਈ ਦਾ ਵੀ ਕਰੋ। ਹਾਂ, ਚਲੋ ਵੀ ਇਕੱਠੇ ਹੋ ਜਾਓ ਯਾਰ। ਹੁਣ ਆਮਣੇ ਵੀਰ ਸਾਡਾ ਕਹਿੰਦੇ ਉਹਨਾਂ ਦੇ ਫਾਦਰ ਸਾਹਿਬ ਦਾ, ਆਮਣੇ ਵੀਰ ਦੇ ਫਾਦਰ ਸਾਹਿਬ ਦਾ ਕਰੋ ਮਾਨ ਸਨਮਾਨ। ਹਾਂ, ਆਮਣਾ ਭਰਾ ਸਾਡਾ ਕਹਿੰਦੇ ਕੈਨੇਡਾ ਦੀ ਧਰਤੀ ਤੇ ਬੈਠਾ। ਨਰਿੰਦਰ ਵੀਰ, ਤਰਨਵੀਰ ਦਾ ਫਾਦਰ ਸਾਹਿਬ, ਹਾਂ, ਗੁਰਬਚਨ ਸਿੰਘ ਜੀ, ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਹੁਣ ਲਵਲੀ ਬਾਈ, ਆਪਾਂ ਟੀਮਾਂ ਜਿਹੜੀਆਂ ਜ਼ਰੂਰ ਸੱਦ ਲਈਏ। ਆ ਜਾਓ ਜੀ ਵੀਰ ਕੋਲ ਨੂੰ, ਸੈਕਿੰਡ ਪ੍ਰਾਈਜ਼ ਵਾਲੀ ਟੀਮ। ਪਹਿਲਾਂ ਕਿਹੜੀ? ਫੂਲ ਫੋਰਥ ਵਾਲੀ, ਹਾਂ, ਫੂਲ ਦੀ ਟੀਮ ਆ ਜਾਓ ਜੀ ਫਿਰ। ਲੈ ਵੀ ਜੋਰੇ ਚਲੋ ਟਰੋਫੀ ਦੇ ਕੋਲ, ਫੂਲ ਦੀ ਟੀਮ ਆ ਜਾਓ ਕਿੱਥੇ ਜੀ? ਹਾਂ, ਲੈ ਵੀ ਘਨੌਲੀ ਵਾਲੇ ਤੁਸੀਂ ਵੀ ਜੱਸੀ ਆ ਜਾਓ ਫਿਰ ਕੋਲ ਨੂੰ ਤੀਜਾ ਪ੍ਰਾਈਜ਼। ਹਾਂ, ਬਹੁਤ ਵਧੀਆ ਖੇਡੇ ਨੇ ਮੁੰਡੇ। ਆ ਜਾਓ ਘਨੌਲੀ ਟੀਮ, ਆ ਜਾਓ ਜੀ।
ਇੱਕ ਤਾੜੀ ਮਾਰ ਦਿਓ ਬਾਈ ਘਨੌਲੀ ਦੀ ਟੀਮ ਦੇ ਨਾਂ ਦੇ ਉੱਤੇ, ਮੁੰਡੇ ਬਹੁਤ ਚੰਗੇ ਖੇਡੇ ਆ। 3100 ਰੁਪਿਆ ਪ੍ਰਾਈਜ਼ ਜਿਹੜਾ ਹਾਸਲ ਕਰਦੇ ਹੋਏ, ਤੀਸਰਾ ਪ੍ਰਾਈਜ਼ ਘਨੌਲੀ ਦੀ ਟੀਮ ਤੀਸਰਾ ਇਨਾਮ ਜਿਹੜਾ ਪ੍ਰਾਪਤ ਕਰਦੇ ਹੋਏ ਇਸ ਖੇਡ ਮੇਲੇ ਤੋਂ।
ਹਾਂ, ਘਨੌਲੀ ਦੀ ਟੀਮ ਆ ਜਾਓ ਜੀ, ਘਨੌਲੀ ਦੀ। ਹਾਂ, ਲੈ ਵੀ ਮਨੀ, ਹੁਣ ਆ ਜਾਓ ਫਿਰ ਤੁਸੀਂ ਵੀ ਕੋਲ ਨੂੰ, ਸੈਕਿੰਡ ਪ੍ਰਾਈਜ਼ ਦੀ ਟੀਮ ਹੈ ਅੱਜ ਦੇ ਦਿਨ ਦਾ ਫਿਰ। ਹਾਂ ਹਾਂ, ਆਓ ਆ ਗਏ ਜੱਸੀ। ਹਾਂ, ਜੱਸੀ ਆ ਗਿਆ ਭਰਾ ਸਾਡਾ ਕਹਿੰਦੇ ਘਨੌਲੀ ਵਾਲਾ। ਹਾਂ। ਹਾਂ ਬਾਈ, ਛੱਕਿਆਂ ਦੇ ਵੈਸੇ, ਹਾਂ, ਉਹ ਲਵਲੀ ਬਾਈ ਗਿਣ ਲਏ ਸੀ ਤੁਸੀਂ ਕਿੰਨੇ ਕਿੰਨੇ? ਹਾਂ ਬਸ ਠੀਕ ਹੈ, ਨੋਟ ਕਰ ਲਏ ਵੀ ਕਿਹੜੇ ਨੇ ਕਿੰਨੇ ਛੱਕੇ ਮਾਰੇ ਕਿਹਨਾਂ ਨੇ ਵਿੱਚ।
ਉਹ ਵੀਰੇ ਆਪੇ ਟੀਮ ਵਾਲੇ ਕਰੀ ਜਾਣਗੇ, ਭਰਾਵਾਂ ਨੇ ਗਿਣ ਕੇ ਫੜਾ ਦੇ।
ਹਾਂ, ਉਹ ਤਾਂ ਸਹੀ ਹੈ। ਹਾਂ, ਆ ਜਾਓ ਜੀ, ਤਾੜੀਆਂ ਮਾਰ ਦੇ ਇੱਕ ਵਾਰੀ ਜ਼ੋਰ ਦੇ ਨਾਲ। ਆ ਗਏ ਮੁੰਡੇ ਕਹਿੰਦੇ ਫੇਰ ਆਹ ਰੋਪੜ ਵਾਲੇ ਸੈਕਿੰਡ ਪ੍ਰਾਈਜ਼ ਬੜਾ ਤਕੜਾ ਖੇਡਿਆ, ਪਰ ਜਿੱਤ ਫਿਰ ਗੱਲ ਕਰੀਏ ਤਾਂ ਫਿਰ ਮਾਲਾ ਝੱਲੀ ਦੀ ਰਹੀ। ਅੱਜ ਦੇ ਵਿਨਰ ਟੀਮ ਮਾਲਾ ਝੱਲੀ ਦੀ ਟੀਮ ਹੈ। ਲੈ ਵੀ ਬਹਿ ਜਾਓ ਫਿਰ ਥੱਲੇ। ਹਾਂ,
ਬਹੁਤ ਵੱਡੀ ਮੁਬਾਰਕਬਾਦ ਆ ਸਾਡੇ ਭਰਾ ਮੇਰੇ ਵੀਰੋ ਮਨੀ ਖੱਤਰੀ ਨੂੰ, ਆਸ਼ੂ ਭਰਾ ਸਾਡਾ, ਹਨੀ ਹੋਣੀ, ਪਾਰਸ ਵਰਗੇ, ਇਹ ਸਾਰੇ ਮੁੰਡੇ ਮੇਰੇ ਵੀਰੋ, ਟੀਮ ਵਰਕ ਹਰਪ੍ਰੀਤ ਹੋਣਾਂ ਦਾ ਬਹੁਤ ਵਧੀਆ ਰਿਹਾ ਔਰ ਇਹਨਾਂ ਮੁੰਡਿਆਂ ਨੂੰ ਦਿਲੋਂ ਮੁਬਾਰਕਬਾਦ ਆ ਜੀ ਖੇਡ ਮੇਲੇ ਦੀ। ਬਹੁਤ ਚੰਗਾ ਮੁੰਡੇ ਖੇਡੇ ਆ। ਇੱਕ ਤਾੜੀ ਮਾਰ ਦਿਓ ਬਾਈ ਰੋਪੜ ਦੀ ਟੀਮ ਦੇ ਨਾਂ ਦੇ ਉੱਤੇ ਜ਼ੋਰਦਾਰ। ਔਰ ਅੱਜ ਦੇ ਖੇਡ ਮੇਲੇ ਦੇ ਇਹ ਮੁੰਡੇ ਸੈਕਿੰਡ ਰਹੇ ਆ। ਬਹੁਤ ਵੱਡੀ ਮੁਬਾਰਕਬਾਦ ਹੈ ਵਾਰਡ ਨੰਬਰ 12 ਰੋਪੜ ਦੀ ਟੀਮ ਨੂੰ।
ਲੈ ਵੀ ਮਨੀਏ, ਜਿੰਨੇ ਛੱਕੇ ਵੱਜੇ ਸੀ, ਜਿੰਨੀਆਂ ਵਿਕਟਾਂ ਨਿਕਲੀਆਂ ਸੀ, ਤੁਹਾਨੂੰ ਪੈਸੇ ਕੈਸ਼ ਦੇ ਦਿੱਤੇ ਵੀਰ ਨੇ। ਹਾਂ, ਜੇ ਮੈਚ ਟੂਰਨਾਮੈਂਟ ਦੀ ਲੀਗ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਮਾਰ ਦੇ।
ਹੁਣ ਆਉਣੀ
ਜੱਜੂ ਬਾਈ ਕਿੱਥੇ ਆ? ਮੈਨ ਆਫ ਦਾ ਜੋਰਾ ਸੀ, ਜੋਰਾ ਨਹੀਂ ਸੀ, ਜੋਰਾ ਸੀ।
ਜੋਰਾ ਹੀ ਸੀ। ਇੱਕ ਤਾੜੀ ਮਾਰ ਦੋ ਬਾਈ ਜੋਰੇ ਦੇ ਨਾਂ ਦੇ ਉੱਤੇ।
ਵਾਹ ਜੀ ਵਾਹ, 1100 ਇੱਕੋ ਵੱਖਰਾ ਦਿੱਤਾ ਜਾਣਾ। ਲਵਲੀ ਬਾਈ ਕਹਿੰਦਾ, ਲੈ ਵੀ ਰਿੰਕੂ ਬਾਈ ਕਹਿੰਦਾ, ਹਾਂ ਲੈ ਵੀ ਵੱਖਰਾ। ਇੱਕ ਵਾਰੀ ਤਾੜੀ ਤਾਂ ਮਾਰ ਦੋ ਯਾਰ ਜ਼ੋਰ ਦੇ ਨਾਲ। Best bowler, best bowler,
Best bowler ਵੀ ਜੋਰਾ ਹੀ ਹੈ, ਇੱਕ ਤਾੜੀ ਮਾਰ ਦੋ ਬਾਈ ਜੋਰੇ ਦੇ ਨਾਂ ਦੇ ਉੱਤੇ। ਇਹ ਲੀਗ ਦਾ ਬੈਸਟ ਬਾਲਰ ਆ ਜੋਰਾ। ਔਰ ਕੱਲ ਵੀ ਮੁੰਡੇ ਨੇ ਬਹੁਤ ਵਿਕਟਾਂ ਜਿਹੜੀਆਂ ਕੱਢੀਆਂ ਮੈਚ ਦੇ ਵਿੱਚ, ਅੱਜ ਵੀ ਟੌਪ ਦਾ ਪ੍ਰਦਰਸ਼ਨ ਰਿਹਾ ਮੁੰਡੇ ਦਾ। ਔਰ ਬੈਸਟ ਪਲੇਅਰ ਮੇਰੇ ਵੀਰੋ, ਬੈਸਟ ਬਾਲਰ ਜਿਹੜਾ ਮਾਹਲਾ ਝੱਲੀਆਂ ਲੀਗ ਦਾ, ਉਹ ਜੋਰਾ ਰਿਹਾ। ਇੱਕ ਤਾੜੀ ਫਿਰ ਮਾਰ ਦੋ ਬਾਈ ਦੇ
ਲਓ best bowler, best man of the series Jaggi ਫੂਲ ਵਾਲਾ, ਇੱਕ ਵਾਰੀ ਤਾੜੀ ਮਾਰ ਲਓ ਯਾਰ ਜ਼ੋਰ ਦੇ ਲਈ। ਆਓ ਭਰਾ ਸਾਡਾ ਕਹਿੰਦੇ ਜੱਗੀ ਫੂਲ, ਔਰ ਜਿਹੜਾ ਕਹਿੰਦੇ ਮੈਨ ਆਫ ਦੀ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕ ਜਾਓ ਯਾਰ, ਪਹਿਲਾਂ ਕਿਹੜਾ ਦੇਣਾ ਮੈਂ ਦੇਖ ਲਓ। ਹਾਂ, ਇੱਕ ਮਿੰਟ ਰੁਕ ਜਾਓ ਮਾੜਾ ਜਿਹਾ, ਥੋੜਾ ਜਿਹਾ ਆ ਮੁੰਡੇ ਨੂੰ ਪਤਾ ਨਹੀਂ ਲੱਗਿਆ। ਹਾਂ, ਮਾਰ ਦੋ ਤਾਂ ਜੱਗੀ ਦੇ ਨਾਂ ਤੇ। ਮੈਨ ਆਫ the series ਵੀ ਜੱਗੀ ਆ, ਬੈਸਟ
ਬੈਟਸਮੈਨ ਵੀ।
ਜੱਗੀ। ਉਹ ਤਾੜੀ ਮਾਰ ਲਓ ਯਾਰ ਜ਼ੋਰ ਦੇ ਨਾਲ ਦੋਏ ਮੁੰਡਾ ਫੇਰ।
ਜ਼ੋਰਦਾਰ ਮੇਰੇ ਵੀਰੋ ਤਾੜੀ ਮਾਰ ਦੋ, ਬੈਟਸਮੈਨ ਵੀ ਤੇ ਸੀਰੀਜ਼ ਵੀ। ਆ ਮੁੰਡਾ ਜੱਗੀ ਰਿਹਾ ਫੂਲ ਵਾਲਾ, ਤਾੜੀ ਮਾਰੋ ਬਾਈ ਮੁੰਡੇ ਦੇ ਨਾਂ ਦੇ ਉੱਤੇ ਜ਼ੋਰਦਾਰ। ਬਹੁਤ ਤਗੜਾ ਖੇਡਿਆ ਵੀ ਸਾਡਾ ਫੂਲ ਵਾਲਾ ਜੱਗੀ ਆਦੇ ਖੇਡ ਮੇਲੇ ਦੇ ਮੇਰੇ ਵੀਰੋ।
ਹਾਂ, ਇੱਕ ਤਾੜੀ ਫਿਰ ਜਿਨ੍ਹਾਂ ਨੇ ਲੀਗ ਕਰਾਤੀ ਉਹਨਾਂ ਦੇ ਨਾਂ ਤੇ ਮਾਰ ਦਿਓ ਤਾੜੀ। ਜੇ ਕਹਿ ਦਈਏ ਵੀ ਲੀਗ ਵਧੀਆ ਲੱਗੀ, ਅਗਲੇ ਸਾਲ ਹੋਰ ਵੀ ਵਧੀਆ ਲੀਗ ਹੋਣੀ ਹੈ, ਮਹਿੰਗੇ ਬਜਟ ਦੀ ਲੀਗ ਹੋਵੇਗੀ। ਜੋਰਾ ਕਹਿੰਦਾ ਅਗਲੇ ਸਾਲ ਵੱਧ ਚੜ ਕੇ ਹੋਰ ਵੀ ਮਾਣ ਜਿਹੜਾ ਪਲੇਅਰਾਂ ਦਾ ਕਰਾਂਗੇ ਤੇ ਮਹਿੰਗੇ ਬਜਟ ਦੀ ਲੀਗ ਜਿਹੜੀ ਹੋਊਗੀ। ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰ ਦੇ ਨਾਲ ਮਾਹਲਾ ਝੱਲੀਆਂ ਦੀ ਟੀਮ ਨਾਂ ਤੇ।
ਲੈ ਵੀ ਬਾਈ, ਮਾਹਲਾ ਝੱਲੀ ਵਾਲੇ ਮੁੰਡੇ ਬਹੁਤ ਚੰਗਾ ਖੇਡੇ ਆ। ਇਹ ਟੀਮ ਵਰਕ ਹੁੰਦਾ, ਵੀ ਮੁੰਡੇ ਲੀਗ ਦੇ ਵਿੱਚੋਂ ਮੇਰੇ ਵੀਰੋ ਟੌਪ ਤੇ ਰਹੇ ਨੇ ਔਰ ਪਹਿਲਾ ਸਥਾਨ ਪ੍ਰਾਪਤ ਕੀਤਾ। ਇੱਕ ਤਾੜੀ ਮਾਰ ਦਿਓ ਯਾਰ ਇਹਨਾਂ ਮੁੰਡਿਆਂ ਦੇ ਨਾਂ ਦੇ ਉੱਤੇ ਜ਼ੋਰਦਾਰ। ਨੇ ਵੀ ਵੱਡੀ ਮੁਬਾਰਕਬਾਦ ਮਾਹਲਾ ਝੱਲੀਆਂ ਸਾਰੀ ਟੀਮ ਨੂੰ ਮੇਰੇ ਵੀਰੋ। ਬਹੁਤ ਵਧੀਆ ਖੇਡ ਮੁੰਡਿਆਂ ਨੇ ਦਿਖਾਈ ਹੈ ਅੱਜ ਦੇ ਖੇਡ ਮੇਲੇ ਤੇ ਔਰ ਸਾਰੇ ਮੁੰਡਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਕਈ ਇੰਨੀ ਕੁ ਹਾਜ਼ਰੀ ਕਬੂਲ ਕਰੇ, ਕਿਸੇ ਦੀ ਆਨ ਕਿਸੇ ਦੀ ਸ਼ਾਨ, ਉੱਚਾ ਲਫ਼ਜ਼ ਬੋਲੇ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂ, ਲੈ ਵੀ ਜਿੰਨੇ ਵੀ ਨਿਆਣੇ ਆ ਸਟੇਜ ਪਰ, ਹਾਂ, ਪਹੁੰਚ ਜਾਓ। ਇਹਨਾਂ ਦੀ ਮਾਨ ਸਨਮਾਨ ਕਰਨਾ ਹੈ। ਛੋਟੇ ਛੋਟੇ ਭਰਾਵਾਂ ਦਾ ਮਾਨ ਸਨਮਾਨ ਜ਼ਰੂਰ ਕਰਨਾ, ਛੋਟੇ ਭਰਾਵਾਂ ਦਾ। ਪਹੁੰਚ ਜਾਓ ਤੁਸੀਂ ਵੀ। ਹਾਂ, ਲੈ ਵੀ ਇੰਨੀ ਕੁ ਜੋਰੇ ਹਾਜ਼ਰੀ ਕਬੂਲ ਕਰਿਓ। ਧੰਨਵਾਦ ਤੁਹਾਡਾ, ਸਾਰੀ ਪ੍ਰਬੰਧਕਾਂ ਸੋਨੂ ਪ੍ਰੀਤ ਸਾਊਂਡ ਦਾ ਬਹੁਤ ਬਹੁਤ ਧੰਨਵਾਦ ਹੈ। ਸੱਤਾ ਮਨਸੂਹਾ ਹੋ ਗਿਆ ਜੀ, ਸੱਤਾ ਮਨਸੂਹਾ, ਸੱਤਾ ਸਾਡਾ ਵੀਰ ਮੈਂ ਮਨਸੂਹੇ ਵਾਲਾ। ਆਓ ਜੀ। ਬਾਬੂ, ਗਾਣਾ ਗਾਣਾ? ਹਾਂ, ਲੈ ਵੀ ਇਹ ਗਾਣਾ ਗਾ ਲੈਣ ਦਿਓ ਬਾਪੂ ਨੂੰ, ਲੈ ਵੀ।
ਆ ਗਾਣਾ ਸੁਣ ਲਿਓ ਬਾਈ ਬਾਪੂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਗਾਉਣਾ ਤੁਹਾਡੇ ਚਰਨਾਂ ਵਿੱਚ ਮੈਂ ਪੇਸ਼ ਕਰਦਾ, ਸਾਧ ਸੰਗਤ ਸੁਣਨ ਯੋਗ ਹੈ, ਤੁਸੀਂ ਸਰਵਣ ਕਰਨਾ ਜੀ। ਸਭ ਤੋਂ ਪਹਿਲਾਂ ਇੱਕ ਮੇਰਾ ਸ਼ੇਰ ਸੁਣੋ। ਉਹ ਦੁੱਧ ਤਾਂ ਜੱਗ ਤੇ ਬੜੇ ਵੇਖੇ, ਪਰ ਦੁੱਧ ਨਹੀਂ ਵੇਖਿਆ ਨੀ ਗਾਂ ਜਿਹਾ। ਉਹ ਲੰਬੇ ਰੁੱਖ ਤਾਂ ਜੱਗ ਤੇ ਬੜੇ ਵੇਖੇ, ਪਰ ਸੁੱਖ ਨਹੀਂ ਵੇਖਿਆ ਨੀ ਬੋਹੜ ਦੀ ਛਾਂ ਜਿਹਾ। ਉਹ ਮਤਲਬਾਂ ਦੇ ਸਾਥੀ ਬੜੇ ਬਣ ਜਾਂਦੇ, ਪਰ ਜੇਕਰ ਖੂਨ ਨਹੀਂ ਪੰਘਰਦਾ ਨਹੀਂ ਸਕਿਆ ਭਰਾ ਜਿਹਾ। ਉਹ ਜੱਟ ਨਾ ਵੀ ਜੇ ਛੋਲੇ ਜੰਮ ਕਰੰਟ ਪੈਂਦੀ, ਭਾਵੇਂ ਖਾਸ ਨਿਆਈਂ ਦੀ ਵੰਡ ਹੋਵੇ। ਉਹ ਭਾਈਆਂ ਵਰਗਾ ਪਿਆਰ ਨਹੀਂ ਜੱਗ ਉੱਤੇ, ਪਰ ਜੇਕਰ ਵਿੱਚ ਦਿਲ ਦੇ ਕੋਈ ਖਾਰ ਨਾ ਹੋਵੇ। ਲਓ ਸਾਧ ਸੰਗਤ ਜੀ, ਗਾਉਣਾ ਸੁਣੋ। ਹੋ ਮਾਂ ਹੁੰਦੀ ਐ ਮਾਂ ਹੋ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਹੋ ਦੁਨੀਆ ਵਾਲਿਓ। ਹੋ ਮਾਂ ਹੁੰਦੀ ਐ ਮਾਂ ਹੋ ਦੁਨੀਆ ਵਾਲਿਓ। ਓ ਮਾਂ ਬਿਨਾਂ ਕੋਈ ਲਾਡ ਨਹੀਂ ਲਡਾਉਂਦਾ, ਰੋਂਦਿਆਂ ਨੂੰ ਕੋਈ ਚੁੱਪ ਨਹੀਂ ਕਰਾਉਂਦਾ। ਮਾਂ ਬਿਨਾਂ ਕੋਈ ਲਾਡ ਨਹੀਂ ਲਡਾਉਂਦਾ, ਰੋਂਦਿਆਂ ਨੂੰ ਕੋਈ ਚੁੱਪ ਨਹੀਂ ਕਰਾਉਂਦਾ। ਓ ਖੋਹ ਲੈਂਦੇ ਟੁੱਕ ਕਾਂ ਹੋ ਦੁਨੀਆ ਵਾਲਿਓ। ਓ ਮਾਂ ਹੁੰਦੀ ਐ ਮਾਂ ਹੋ ਦੁਨੀਆ ਵਾਲਿਓ। ਓ ਬੱਚਿਆਂ ਦਾ